ਦੇਖ ਰਹੇ ਹੋ Kheri news channel. ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੀ ਅਹਿਮ ਖਬਰਾਂ ਦੀ। ਜੇਕਰ ਗੱਲ ਕਰੀ ਜਾਵੇ, ਇਸ ਸਮੇਂ ਪੰਜਾਬ ਦੇ ਵਿੱਚ ਅਹਿਮ ਮੁੱਦਾ ਬਣ ਚੁੱਕਿਆ ਹੈ ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ। ਜਿਸ ਪਾਸੇ ਦੇਖੀਏ, ਹਰ ਪਾਸੇ ਪ੍ਰਵਾਸੀਆਂ ਨੂੰ ਕੱਢੋ, ਪੰਜਾਬ ਬਚਾਓ, ਭਈਏ ਭਜਾਓ ਦਾ ਨਾਅਰਾ ਦਿੱਤਾ ਜਾ ਰਿਹਾ ਹੈ। ਜੇਕਰ ਦੇਖੀਏ, ਮੁੱਖ ਮੰਤਰੀ ਵੱਲੋਂ, ਯੂਨੀਅਨਾਂ ਵੱਲੋਂ ਤੇ ਹੋਰ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਹਨ ਅਤੇ ਬਹੁਤ ਸਾਰੀਆਂ ਪੰਚਾਇਤਾਂ ਪ੍ਰਵਾਸੀਆਂ ਦੇ ਵਿਰੋਧ ਦੇ ਵਿੱਚ ਹਨ। ਪੰਜਾਬ ਨੂੰ ਇੱਕ ਅਜਿਹੇ ਸਮੇਂ ਦੇ ਵਿੱਚ ਦੋ ਧਿਰਾਂ ਦੇ ਵਿਚਕਾਰ ਆਹਮਣੋ ਸਾਹਮਣੇ ਖੜ੍ਹਾ ਦਿੱਤਾ ਗਿਆ ਹੈ। ਇੱਕ ਪਾਸੇ ਹੈਗੇ ਨੇ ਪ੍ਰਵਾਸੀ, ਦੂਸਰੇ ਪਾਸੇ ਹੈਗੇ ਨੇ ਪ੍ਰਵਾਸੀਆਂ ਦੇ ਵਿਰੋਧੀ। ਦੋਸਤੋ, ਜੇਕਰ ਗੱਲ ਕਰੀਏ ਪ੍ਰਵਾਸੀਆਂ ਦੀ, ਪ੍ਰਵਾਸੀਆਂ ਦੇ ਬਿਨਾਂ ਜੇਕਰ ਦੇਖਿਆ ਜਾਵੇ ਨਾ ਤਾਂ ਅੱਜ ਦੀ ਕਿਸਾਨੀ ਤੇ ਦੂਸਰੀ ਤਰ੍ਹਾਂ ਦੇਖਿਆ ਜਾਵੇ ਜੇਕਰ ਇੰਡਸਟਰੀ ਪ੍ਰਵਾਸੀਆਂ ਦੇ ਬਿਨਾਂ, ਇਹ ਦੋਵੇਂ ਚੀਜ਼ਾਂ ਨਹੀਂ ਚੱਲ ਸਕਦੀਆਂ। ਨਾ ਕਿਸਾਨੀ ਪ੍ਰਵਾਸੀਆਂ ਦੇ ਬਿਨਾਂ ਚੱਲ ਸਕਦੀ ਆ, ਨਾ ਇਸ ਸਮੇਂ ਇੰਡਸਟਰੀ ਪ੍ਰਵਾਸੀਆਂ ਦੇ ਬਿਨਾਂ ਚੱਲ ਸਕਦੀ ਆ। ਠੀਕ ਆ। ਹਾਂ, ਇੱਕ ਗੱਲ ਜ਼ਰੂਰ ਆ, ਜੋ ਸੁਖਪਾਲ ਸਿੰਘ ਖਹਿਰਾ ਤੇ ਲੱਖਾ ਸਿੰਘ ਸਿਧਾਣਾ ਵੀਰ ਵੱਲੋਂ ਆਵਾਜ਼ ਬੁਲੰਦ ਕਰੀ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਦੇਖੋ, ਅਸੀਂ ਕੁਝ ਨਹੀਂ ਕਹਿੰਦੇ, ਆਓ ਕੰਮ ਕਰੋ, ਪੈਸੇ ਕਮਾਓ ਅਤੇ ਆਪਣਾ ਵਾਪਸ ਜਾਓ। ਜੇਕਰ ਪੰਜਾਬ ਦੇ ਵਿੱਚ ਹਿਮਾਚਲ ਵਾਲਾ ਕਾਨੂੰਨ ਲਾਗੂ ਕਰ ਦਿੱਤਾ ਜਾਵੇ ਕਿ ਪੰਜਾਬ ਦੇ ਵਿੱਚ ਜੋ ਵੀ ਪ੍ਰਵਾਸੀ ਆਏਗਾ, ਕਮਾ ਕਮਾਊਗਾ ਤੇ ਕਮਾਉਣ ਤੋਂ ਬਾਅਦ ਆਪਣਾ ਵਾਪਸ ਜਾਊਗਾ, ਨਾ ਉਹਦਾ ਇੱਥੇ ਆਧਾਰ ਕਾਰਡ ਬਣ ਸਕਦਾ, ਨਾ ਉਹਦੀ ਇੱਥੇ ਵੋਟਰ ਕਾਰਡ ਬਣ ਸਕਦਾ ਤੇ ਨਾ ਹੀ ਉਹ ਇੱਥੇ ਜ਼ਮੀਨ ਲੈ ਸਕਦਾ। ਹੁਣ ਬਹੁਤ ਸਾਰੇ ਵਿਅਕਤੀ ਕਹਿ ਦਿੰਦੇ ਨੇ ਵੀ ਆਪਣੇ ਪੰਜਾਬੀ ਨੇ ਜੋ ਵਿਦੇਸ਼ਾਂ ਦੇ ਵਿੱਚ ਗਏ ਹੋਏ ਨੇ, ਵੀ ਜੇ ਆਪਾਂ ਇੱਥੇ ਇਹ ਪ੍ਰਵਾਸੀਆਂ ਨਾਲ ਇਹੋ ਜਿਹਾ ਸਲੂਕ ਕਰਾਂਗੇ ਤਾਂ ਆਪਣੇ ਪ੍ਰਵਾਸੀਆਂ ਨਾਲ ਵੀ ਉੱਧਰ ਇਹੋ ਜਿਹਾ ਹੀ ਸਲੂਕ ਹੋਵੇਗਾ, ਫਿਰ ਆਪਾਂ ਨੂੰ ਕਿੰਨਾ ਦੁੱਖ ਲੱਗੂ। ਜਾਂ ਇੱਕ ਗੱਲ ਸਾਰਿਆਂ ਤੋਂ ਕਲੀਅਰ ਆ, ਮੇਨ ਗੱਲ, ਆਪਣੇ ਪ੍ਰਵਾਸੀ ਨੇ ਜੋ ਆਪਣੇ ਭਾਈਚਾਰਾ, ਜੋ ਆਪਣੇ ਬੱਚੇ ਨੇ ਬਾਹਰ ਜਾਂਦੇ ਨੇ, ਕੈਨੇਡਾ ਅਮਰੀਕਾ ਦੀ ਧਰਤੀ 'ਤੇ ਜਾਂਦੇ ਨੇ, ਨਿਊਜ਼ੀਲੈਂਡ ਆਸਟ੍ਰੇਲੀਆ ਦੀ ਧਰਤੀ 'ਤੇ ਜਾਂਦੇ ਨੇ, ਉੱਥੇ ਜਾਣ ਤੋਂ ਪਹਿਲਾਂ ਉਹਨਾਂ ਦੀਆਂ ਕੰਡੀਸ਼ਨਾਂ ਹੁੰਦੀਆਂ ਨੇ, ਸ਼ਰਤਾਂ ਹੁੰਦੀਆਂ ਨੇ ਕਿੰਨਾ ਕਿੰਨਾ ਟਾਈਮ ਪੀ ਆਰ ਨਹੀਂ ਮਿਲਦੀ, ਦਸ ਦਸ ਸਾਲ ਲੱਗ ਜਾਂਦੇ ਨੇ। ਉਹਨਾਂ ਦੇ ਕਾਨੂੰਨ ਫੋਲੋ ਕਰਨੇ ਪੈਂਦੇ ਨੇ। ਜੇਕਰ ਉਹ ਆਪਾਂ ਚੰਗੀ ਤਰ੍ਹਾਂ ਨਾਲ ਫੋਲੋ ਕਰਦੇ, ਟੈਕਸ ਦਿੰਦੇ ਹਾਂ, ਦਸ ਦਸ ਪੰਦਰਾਂ ਪੰਦਰਾਂ ਸਾਲਾਂ ਬਾਅਦ ਫੇਰ ਉੱਥੇ ਪੀ ਆਰ ਮਿਲਦੀ ਆ। ਅਸੀਂ ਨਹੀਂ ਕਹਿੰਦੇ ਕਿ ਪ੍ਰਵਾਸੀ ਪੰਜਾਬ ਦੇ ਵਿੱਚ ਨਾ ਆਉਣ, ਮੈਂ ਕਹਿੰਦਾ ਪ੍ਰਵਾਸੀ ਆਉਣ, ਪਰ ਉਹਨਾਂ ਲਈ ਇੱਕ ਕਾਨੂੰਨ ਬਣੇ, ਜਿਸ ਕਾਨੂੰਨ ਨੂੰ ਬਣਾਉਣ ਦੇ ਲਈ ਭਾਈ ਲੌਂਗੋਵਾਲ ਜੀ ਦੀ ਸ਼ਹੀਦੀ ਹੋਈ ਸੀ, ਉਹੀ ਅਨੰਦਪੁਰ ਦਾ ਮਤਾ ਪੰਜਾਬੀਆਂ ਨੂੰ। ਜੇਕਰ ਪੰਜਾਬ ਬਚਾਉਣਾ ਤਾਂ ਅਨੰਦਪੁਰ ਦੇ ਮਤੇ ਦੀ ਗੱਲ ਪੰਜਾਬੀਆਂ ਨੂੰ ਕਰਨੀ ਪੈਣੀ ਆ, ਕੁਰਬਾਨੀਆਂ ਦੇਣੀਆਂ ਪੈਣਗੀਆਂ। ਦੋਸਤੋ, ਜੇਕਰ ਆਪਾਂ ਦੇਖੀਏ, ਘਰਾਂ ਵਿੱਚ ਬੈਠ ਕੇ ਕਦੇ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ। ਇਸ ਸਮੇਂ ਪੰਜਾਬ ਦੀ ਜੋ ਜ਼ਿਆਦਾਤਰ ਨੌ ਨੌਜਵਾਨੀ ਕਹਿ ਦਈਏ ਆਪਾਂ, ਮੋਬਾਈਲਾਂ ਦੇ ਵਿੱਚ ਜਾਂ ਨਸ਼ਿਆਂ ਦੇ ਵਿੱਚ ਦਲਦਲ ਵਿੱਚ ਫਸੀ ਹੋਈ ਆ। ਦੇਖੋ, ਉਹ ਵੀ ਆਪਣੇ ਭਾਈ ਨੇ, ਉਹਨਾਂ ਨੂੰ ਉਸ ਦਲਦਲ ਦੇ ਵਿੱਚੋਂ ਕੱਢਣਾ ਪਊ ਤੇ ਸਰਕਾਰ ਦੇ ਨਾਲ ਮੱਥਾ ਲਾਉਣਾ ਪਊ। ਪੰਜਾਬ ਦੀ ਖੇਤਰੀ ਪਾਰਟੀ ਮਜ਼ਬੂਤ ਕਰਨੀ ਪਊ, ਪੰਜਾਬ ਦੀ ਰਾਜਧਾਨੀ ਕੇਂਦਰ ਦੇ ਵਿੱਚੋਂ ਹੱਕ ਲੈਣਾ ਪਊਗਾ। ਦੇਖੋ, ਪੰਜਾਬ ਦੀ ਰਾਜਧਾਨੀ ਨਹੀਂ ਹੈਗੀ ਕੋਈ, ਜਦੋਂ ਕਿ ਸਾਡੀ ਜੱਦੀ ਰਾਜਧਾਨੀ ਚੰਡੀਗੜ੍ਹ ਹੈ ਤੇ ਸਾਨੂੰ ਹੱਕ ਮਿਲਣਾ ਚਾਹੀਦਾ। ਅਨੰਦਪੁਰ ਦੇ ਮਤੇ ਦੀ ਗੱਲ ਪੰਜਾਬੀਓ, ਸਾਰੇ ਪ੍ਰਵਾਸੀਆਂ ਦੇ ਮਤੇ ਛੱਡੋ ਤੁਸੀਂ, ਪੰਚਾਇਤਾਂ ਦੇ ਉਹ ਗੱਲਾਂ ਕਰਦੀਆਂ ਨੇ ਛੱਡੋ, ਤੁਸੀਂ ਇੱਕ ਮੁੱਦੇ ਦੇ ਉੱਤੇ ਇਕੱਠੇ ਹੋਵੋ, ਉਸ ਮੁੱਦੇ ਦੇ ਉੱਤੇ ਆਵਾਜ਼ ਬੁਲੰਦ ਕਰੋ ਅਨੰਦਪੁਰ ਦੇ ਮਤੇ ਦੀ। ਜੇਕਰ ਤੁਸੀਂ ਬਚਣਾ ਤਾਂ ਅਨੰਦਪੁਰ ਦੇ ਮਤੇ ਦੀ ਗੱਲ ਕਰਨੀ ਪਊਗੀ। ਇਹ ਯੂਨੀਅਨਾਂ, ਇਹ ਵਖਰੇਵੇ, ਇਹ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਵਿਰੋਧ ਕਰਦਾ, ਕੋਈ ਪੱਖ ਦੇ ਵਿੱਚ ਆ, ਇਹ ਨਹੀਂ। ਇਹ ਸਾਰਾ ਕੁਝ ਛੱਡ ਕੇ, ਆਪਣੇ ਵੱਡੇ ਹੋਣ ਦਾ ਜੋ ਮਾਣ ਆ, ਸਨਮਾਨ ਆ, ਇਹ ਛੱਡ ਕੇ ਪੰਜਾਬ ਨੂੰ ਬਚਾਉਣ ਦੇ ਲਈ ਇੱਕ ਝੰਡੇ ਦੇ ਥੱਲੇ ਇਕੱਠਿਆਂ ਹੋਣਾ ਪਊਗਾ। ਉਹ ਝੰਡਾ ਹੋਊਗਾ ਅਨੰਦਪੁਰ ਦਾ ਮਤਾ। ਉਹਦੇ ਲਈ ਕੁਰਬਾਨੀਆਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਪੰਜਾਬੀ ਕੁਰਬਾਨੀਆਂ ਦੇਣ ਨੂੰ ਤਿਆਰ ਹੋਣ, ਤਿਆਰ ਬਰ ਤਿਆਰ ਖੜ੍ਹੇ ਹੋਣ ਸਾਡੇ ਯੋਧੇ ਤੇ ਸਿਰ ਕਟਾਉਣ ਦੇ ਲਈ, ਤੇ ਜ਼ਾਲਮ ਸਰਕਾਰ ਨੂੰ ਪਤਾ ਲੱਗ ਜਾਵੇ ਕਿ ਪੰਜਾਬੀ ਨਸ਼ੇੜੀਆਂ ਦੀ ਕੌਮ ਨਹੀਂ, ਪੰਜਾਬੀ ਅੱਜ ਵੀ ਉਹ ਬਹਾਦਰ ਬਹਾਦਰੀਆਂ ਦੀ, ਯੋਧਿਆਂ ਦੀ, ਸ਼ੇਰਾਂ ਦੀ ਕੌਮ ਦੇ ਵਾਰਸ ਨੇ ਪੰਜਾਬੀ। ਸੋ ਮੈਂ ਤਾਂ ਇੱਕੋ ਗੱਲ ਕਹਿਣਾ, ਇਹੀ ਗੱਲ ਤੇ ਜ਼ੋਰ ਦਊਂਗਾ ਵੀ ਜੇਕਰ ਤੁਸੀਂ ਪੰਜਾਬ ਨੂੰ ਬਚਾਉਣਾ ਤਾਂ ਇਕੱਠੇ ਹੋਣਾ ਪਊਗਾ। ਇਕੱਲਾ ਪ੍ਰਵਾਸੀਆਂ ਦਾ ਮੁੱਦਾ ਨਹੀਂ, ਬਹੁਤ ਸਾਰੇ ਮੁੱਦੇ ਨੇ ਜੋ ਕੇਂਦਰ ਦੇ ਕੋਲੋਂ ਲੈਣੇ ਪੈਣਗੇ।
ਇੱਕ ਵਾਰ ਪੰਜਾਬ ਦਾ ਸੀਐਮ ਇਹੋ ਜਿਹਾ ਵਿਅਕਤੀ ਬਣਾਉਣਾ ਪਊਗਾ ਜਿਹੜਾ ਇਹ ਕਹੇ ਵੀ ਮੈਂ ਇੱਕ ਵਾਰ ਹੀ ਪੰਜਾਬ ਦਾ ਮੁੱਖ ਮੰਤਰੀ ਬਣਨਾ, ਮੈਂ ਅਗਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਨਾ। ਉਹ ਪੰਜਾਬ ਦੀ ਕੁਰਸੀ ਤੇ ਬਹਿ ਕੇ ਕੇਂਦਰ ਦੇ ਨਾਲ ਮੱਥੇ ਲਾ ਕੇ, ਕੇਂਦਰ ਦੇ ਨਾਲ ਲੜ ਕੇ ਆਪਣੇ ਹੱਕ ਲਿਆ ਸਕਦਾ। ਨਹੀਂ ਤਾਂ ਦੋਸਤੋ, ਤੁਸੀਂ ਕਿੰਨਾ ਕੁ ਟਾਈਮ ਲੜ ਲਓਗੇ? ਦੀਪ ਸਿੱਧੂ ਬਾਈ ਦੀਆਂ ਗੱਲਾਂ ਸੱਚੀਆਂ ਨੇ। ਤੁਹਾਨੂੰ ਕਿਸਾਨੀ ਦਾ ਮੁੱਦਾ ਵੀ ਛੱਡਣਾ ਪਊਗਾ, ਜਵਾਨੀ ਦਾ ਮੁੱਦਾ ਵੀ ਛੱਡਣਾ ਪਊਗਾ, ਇੱਕੋ ਇੱਕ ਮੁੱਦਾ ਤੁਹਾਨੂੰ ਅਨੰਦਪੁਰ ਦੇ ਮਤੇ ਦਾ ਮੁੱਦਾ ਫੜਨਾ ਪਊਗਾ। ਜੇਕਰ ਤੁਸੀਂ ਬਚਣਾ ਚਾਹੁੰਦੇ ਹੋ, ਪੰਜਾਬ ਨੂੰ ਸੋਨੇ ਦੀ ਚਿੜੀ ਵਿਖਾਉਣਾ ਚਾਹੁੰਦੇ ਹੋ, ਪੰਜਾਬ ਨੂੰ ਇਹਨਾਂ ਕੇਂਦਰ ਦੀਆਂ ਸਿਆਸਤਾਂ ਤੋਂ ਬਚਾਉਣਾ ਚਾਹੁੰਦੇ ਹੋ। ਹੜ੍ਹ ਆਏ ਨੇ, ਹੜ੍ਹ ਲਿਆਂਦੇ ਗਏ ਨੇ, ਪੰਜਾਬ ਸਰਕਾਰ ਚੁੱਪ ਆ, ਪੰਜਾਬੀ ਰੌਲਾ ਪਾ ਰਹੇ ਨੇ, ਕੋਈ ਬਾਂਹ ਨਹੀਂ ਫੜ ਰਿਹਾ। ਕੇਂਦਰ ਹਜ਼ਾਰਾਂ ਕਰੋੜਾਂ ਰੁਪਈਆਂ ਦਾ ਘਾਟਾ ਹੋਇਆ, ਕੇਂਦਰ ਸੋਲਾਂ ਸੌ ਅੱਸੀ ਰੁਪਈਏ ਦੇ ਕੇ ਚਲਾ ਗਿਆ ਯਾਰ, ਸੋਲਾਂ ਕਰੋੜ ਦੇ ਕੇ ਸੋਲਾਂ ਸੌ ਸੱਠ ਕਰੋੜ ਦਿੱਤੇ ਨੇ ਕੇਂਦਰ ਨੇ, ਨੁਕਸਾਨ ਹੋਇਆ ਹਜ਼ਾਰਾਂ ਕਰੋੜਾਂ ਦਾ। ਇਸ ਲਈ ਪੰਜਾਬੀਓ, ਪੰਜਾਬੀ ਅੱਜ ਸੂਬੇ ਸੂਬੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪੈਰ ਪਸਾਰੀ ਬੈਠੇ ਨੇ। ਜੇਕਰ ਪੰਜਾਬੀਆਂ ਨੂੰ ਇੱਕ ਆਵਾਜ਼ ਦਿੱਤੀ ਜਾਵੇ, ਮੈਂ ਇਹ ਕਹਿਣਾ ਕਿ ਉਹ ਇੰਡੀਆ ਦੇ ਬਰੋਬਰ ਦਾ ਪੈਸਾ ਇਕੱਠਾ ਕਰਕੇ ਧਰ ਸਕਦੇ ਨੇ। ਇੰਨੇ ਪੈਸੇ 'ਚ ਨੇ ਅੱਜ ਪੰਜਾਬੀ। ਅੱਜ ਵੱਖ-ਵੱਖ ਦੇਸ਼ਾਂ ਦੇ ਵੇਸਾਂ ਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਤੇ ਪੰਜਾਬੀ ਪਹੁੰਚ ਚੁੱਕੇ ਨੇ। ਅਣਗਿਣਤ ਪੈਸਾ ਪੰਜਾਬੀਆਂ ਦੇ ਕੋਲੇ, ਪਰ ਸਹੀ ਰਾਹ ਪੰਜਾਬੀਓ ਚੁਣਨਾ ਪਊਗਾ। ਉਹਨਾਂ ਪੰਜਾਬੀਆਂ ਦੇ ਹ- ਦਿਲਾਂ ਦੇ ਵਿੱਚ ਚੀਸ ਉੱਠਦੀ ਆ ਉੱਧਰ ਇੱਕ ਇੰਗਲੈਂਡ, ਕੈਨੇਡਾ, ਅਮਰੀਕਾ ਜੋ ਬੈਠੇ ਨੇ ਵੀ ਸਾਡਾ ਪੰਜਾਬ ਸੋਨੇ ਦੀ ਚਿੜੀ ਬਣੇ। ਸੋ ਪੰਜਾਬੀਓ, ਸੋਨੇ ਦੀ ਚਿੜੀ ਬਣਾਉਣਾ ਜਾਂ ਨਹੀਂ ਬਣਾਉਣਾ, ਇਹ ਤੁਹਾਡੇ ਹੱਥ ਦੇ ਵਿੱਚ ਆ। ਇਹ ਛੋਟੀਆਂ ਛੋਟੀਆਂ ਲੜਾਈਆਂ ਛੱਡੋ, ਇੱਕ ਝੰਡਾ ਚੱਕੋ, ਅਨੰਦਪੁਰ ਦੇ ਮਤੇ ਦਾ ਝੰਡਾ। ਮੈਂ ਰੋਜ਼ ਵੀਡੀਓ ਪਾਉਂਗਾ, ਅਨੰਦਪੁਰ ਦੇ ਮਤੇ ਦੀ ਗੱਲ ਕਰੂੰਗਾ। ਕੱਲ੍ਹ ਨੂੰ ਆਪਾਂ ਹੋਰ ਡੂੰਘਾਈ ਦੇ ਵਿੱਚ ਅਨੰਦਪੁਰ ਦਾ ਮਤੇ ਤੇ ਡਿਟੇਲ ਦੇ ਵਿੱਚ ਗੱਲ ਕਰਾਂਗੇ ਵੀ ਭਾਈ ਗੋਬਿੰਦ ਸਿੰਘ ਨੇ ਲੌਂਗੋਵਾਲ ਦਾ ਮਤਾ ਕਿਉਂ ਲੈ ਕੇ ਆਏ ਸੀ, ਕੀ ਰੀਜਨ ਲੱਗੇ ਉਹਨਾਂ ਨੂੰ ਵੀ ਅਨੰਦਪੁਰ ਦਾ ਮਤਾ ਲਿਆਉਣਾ ਜ਼ਰੂਰੀ ਆ, ਤੇ ਉਹਦੇ ਵਿੱਚ ਕੀ ਕੀ ਮੰਗਾਂ ਸੀ ਪੰਜਾਬ ਦੇ ਲਈ, ਕੀ ਕੀ ਫਾਇਦੇ ਹੋਣੇ ਸੀ ਪੰਜਾਬ ਨੂੰ ਉਸਦੇ, ਉਹ ਸਾਰੀਆਂ ਗੱਲਾਂ ਆਪਾਂ ਕੱਲ੍ਹ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਸੋ ਗਲਤੀ ਕੋਈ ਵੀ ਗਲਤ ਅੱਖਰ ਬੋਲਿਆ ਜਾਂਦਾ, ਮਾਫ ਕਰਨਾ। ਮੈਂ ਤੁਹਾਡਾ ਆਪਣਾ ਛੋਟਾ ਵੀਰ ਹਾਂ। ਨਵਾਂ ਨਵਾਂ ਚੈਨਲ ਜ਼ਰੂਰ ਚਲਾਇਆ, ਪਰ ਜਾਣਕਾਰੀ ਭਰਪੂਰ ਦੇਵਾਂਗੇ ਤੁਹਾਨੂੰ। ਪੰਜਾਬ ਦੇ ਲਈ ਲੜਦੇ ਰਹਾਂਗੇ, ਝਗੜਦੇ ਰਹਾਂਗੇ ਐਂਡ ਮਰਦੇ ਦਮ ਤੱਕ ਲੜਾਂਗੇ। ਜੋ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।